ਇਹਨਾਂ ਦਾ ਆਪਣੇ ਐਮਐਲਏ ਨੇ, ਪਠਾਨਮਾਜਰੇ ਨੇ ਮਾੜੀ ਜਿਹੀ ਗੱਲ ਕੀਤੀ ਕੱਲ੍ਹ, ਉਹਨੂੰ ਇਹਨਾਂ ਨੇ ਇੰਨਾ ਦਬਾਇਆ, ਡਰਾਇਆ, ਉਹਦੀ ਫੇਸਬੁੱਕ ਦੀ ਪੋਸਟ ਡਿਲੀਟ ਕਰਾਤੀ ਆ ਕਿ ਤੂੰ ਪੰਜਾਬ ਦੇ ਹੱਕ ਵਿੱਚ ਕਿਉਂ ਬੋਲਿਆ, ਤੂੰ ਸੱਚ ਕਿਉਂ ਬੋਲਿਆ ਵਾ। ਉਹਦੀ ਸਿਕਿਉਰਿਟੀ ਵਿਡਰਾਅ ਕਰ ਲਈ ਆ। ਉਹਦੇ ਜਿਹੜੇ ਪਟਿਆਲੇ ਸਨੌਰ ਹਲਕੇ 'ਚ ਜਿੰਨੇ ਪੁਲਿਸ ਵਾਲੇ ਜਿਹੜੇ ਉਹਦੇ ਕੋਈ ਨੇੜੇ ਤੇੜੇ ਹੋਣਗੇ ਜਾਂ ਜਿੱਦਾਂ ਅੱਜ ਕੱਲ੍ਹ ਚੱਲਦਾ ਆਪਣੇ ਪੁਲਿਸ ਵਾਲੇ ਲਵਾਉਂਦੇ, ਉਹ ਸਾਰੇ ਰਾਤੋਂ ਰਾਤ ਬਦਲ ਦਿੱਤੇ। ਇਹਦਾ ਮਤਲਬ ਜਿਹੜੀ ਮਨੀਸ਼ ਸਿਸੋਡੀਆ ਦੀ ਪਾਲਿਸੀ ਸੀ ਨਾ, ਜਿਹੜਾ ਕਹਿੰਦਾ ਸੀ ਸਾਮ ਦਾਮ ਡੰਡ ਭੇਦ, ਜਿਹੜਾ ਬੰਦਾ ਸਾਡਾ ਮਿੰਨਤ ਨਾਲ ਨਹੀਂ ਮੰਨੂਗਾ ਉਹਨੂੰ ਅਸੀਂ ਡੰਡ ਦੇ ਕੇ ਮਨਾਵਾਂਗੇ, ਉਹਨੂੰ ਸਜ਼ਾ ਦੇਵਾਂਗੇ, ਝੂਠੇ ਪਰਚੇ ਦਰਜ ਕਰਾਂਗੇ। ਇਹ ਪਠਾਨਮਾਜਰੇ ਐਮਐਲਏ ਨੇ ਕਿਹਾ ਕੱਲ੍ਹ ਬੋਲਦਿਆਂ ਨੇ ਕਿ ਮੈਨੂੰ ਪਤਾ ਵਾ ਕਿ ਹੁਣ ਮੈਨੂੰ ਇਹ ਪਾਰਟੀ ਚੋਂ ਸਸਪੈਂਡ ਵੀ ਕਰ ਸਕਦੇ ਆ, ਮੈਨੂੰ ਇਹ ਪਰਚਾ ਦਰਜ ਕਰਕੇ ਜੇਲ੍ਹ ਵੀ ਭੇਜ ਸਕਦੇ ਆ। ਇਹਦਾ ਮਤਲਬ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਕਬੂਲ ਲਿਆ ਕਿ ਪੰਜਾਬ ਦੇ ਵਿੱਚ ਬਦਲਾਖੋਰੀ ਦੀ ਰਾਜਨੀਤੀ ਚੱਲਦੀ, ਜਿਵੇਂ ਮੇਰੇ ਖਿਲਾਫ ਪੰਜ ਝੂਠੇ ਮੁਕੱਦਮੇ ਦਰਜ ਕਰਕੇ ਮੈਨੂੰ ਜੇਲ੍ਹ 'ਚ ਰੱਖਿਆ। ਇਹ ਇਹਨਾਂ ਦਾ ਸਾਮ ਦਾਮ ਡੰਡ ਭੇਦ ਦੀ ਨੀਤੀ ਅੱਜ ਉਹ ਉਜਾਗਰ ਹੋ ਚੁੱਕੀ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।